ਚੰਗੇ ਚੰਗੇ ਪਰਿਵਾਰ ਅੱਜ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ। ਮੈਂ ਇਹ ਨਹੀਂ ਕਹਿੰਦਾ ਕਿ ਸਾਡੇ ਵੇਲੇ ਬੱਚੇ ਬਾਹਰ ਨਹੀਂ ਜਾਂਦੇ ਸੀ, ਪਰ ਅੱਜ ਫਰਕ ਇਹ ਪੈ ਗਿਆ। ਅੱਗੇ ਇੱਕ ਪਰਿਵਾਰ ਦਾ ਬੱਚਾ ਭੇਜਦੇ ਸੀ ਕਿ ਜਾਓ ਬਾਹਰ ਪੜ੍ਹਨ ਲਿਖਣ ਲਈ। ਅੱਜ ਹਾਲਾਤ ਇਹ ਨੇ, ਚੰਗੇ ਚੰਗੇ ਪਰਿਵਾਰ ਜਿਹਨਾਂ ਦਾ ਇੱਕ ਪੁੱਤ ਹੈ ਪਰਿਵਾਰ ਦੇ ਵਿੱਚ, ਉਹ ਵੀ ਨੌਕਰੀ ਕਰਨ ਲਈ ਬਾਹਰ ਜਾ ਰਿਹਾ। ਕਾਰਨ ਧੜਾ ਧੜ ਵੱਜਦੀਆਂ ਗੋਲੀਆਂ, ਇਹਨਾਂ ਦਾੜ੍ਹੀਆਂ ਤੇ ਪੱਗਾਂ ਨੂੰ ਦੱਸਿਆ ਜਾਂਦਾ ਵੱਖਵਾਦੀ ਤੇ ਅੱਤਵਾਦੀ। ਮੇਰੀ ਬੇਨਤੀ ਜੇ, ਰਾਹੁਲ ਗਾਂਧੀ ਵੋਟ ਪਾ ਰਿਹਾ ਕੇਜਰੀਵਾਲ ਨੂੰ ਤੇ ਕੇਜਰੀਵਾਲ ਪਾ ਰਿਹਾ ਰਾਹੁਲ ਗਾਂਧੀ ਨੂੰ, ਤੇ ਇਹਦਾ ਮਤਲਬ ਦੋਏ ਇੱਕ ਨੇ। ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਲਈ ਮੋਦੀ ਤੇ ਅਮਿਤ ਸ਼ਾਹ ਵਿੱਚੇ ਕੇਜਰੀਵਾਲ ਤੇ ਵਿੱਚੇ ਰੰਬਾ ਰੱਖ ਰਾਜਾ ਵੜਿੰਗ, ਸਾਰਿਆਂ ਦਾ ਟਿੱਲ ਦਾ ਜ਼ੋਰ ਲੱਗਿਆ ਹੋਇਆ। ਕਿਉਂ ਲੱਗਿਆ ਹੋਇਆ? ਕਿਉਂਕਿ ਮੋਦੀ ਤੇ ਅਮਿਤ ਸ਼ਾਹ ਆ ਕੇ ਲੱਤਾਂ ਕੰਬਦੀਆਂ ਨੇ ਵੱਡਿਆਂ ਵੱਡਿਆਂ ਦੀਆਂ ਬੋਲਣ ਲੱਗੇ। ਪਰ ਤੁਹਾਡੀ ਆਪਣੀ ਨਿਮਾਣੀ ਸੇਵਾਦਾਰ ਬੀਬਾ ਹਰਸਿਮਰਤ ਕੌਰ ਬਾਦਲ ਜਿਵੇਂ ਉਂਗਲ ਚੱਕ ਕੇ ਤੁਹਾਡੀ ਗੱਲ ਮੋਦੀ ਤੇ ਅਮਿਤ ਸ਼ਾਹ ਦੇਸ਼ ਦੀ ਪਾਰਲੀਮੈਂਟ ਵਿੱਚ ਕਰਦੇ ਨੇ, ਚੰਗਿਆਂ ਚੰਗਿਆਂ ਦਮ ਨਹੀਂ ਗੱਲ ਕਰਨ ਦਾ, ਚੰਗਿਆਂ ਚੰਗਿਆਂ ਦੇ ਵਿੱਚ ਤਾਂ ਚੁਭਦੇ ਆ, ਤਾਂ ਦਿੱਲੀ ਦੀਆਂ ਪਾਰਟੀਆਂ ਟਿੱਲ ਦਾ ਜ਼ੋਰ ਲਾ ਰਹੀਆਂ ਨੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣਾ। ਪਰ ਉਹਨਾਂ ਨੂੰ ਇਹ ਨਹੀਂ ਪਤਾ, ਭਗਵੰਤ ਮਾਨ ਸਾਹਿਬ ਬੜੀਆਂ ਤੂੰ ਮੁੱਛਾਂ ਨੂੰ ਤਾਅ ਦੇ ਕੇ ਲਲਕਾਰੇ ਮਾਰਦਾ ਸੀ, ਬੜੀਆਂ ਥਾਪੀਆਂ ਮਾਰਦਾ, ਬੜੀਆਂ ਕਿੱਕਲੀਆਂ ਗਾਉਂਦਾ, ਪਰ ਆ ਪੰਜਾਬ ਦੇ ਵਿੱਚ ਪੱਬਾਂ ਭਾਰ ਬੈਠੇ ਹੋਏ ਪੰਜਾਬੀ ਆ ਲੋਕ ਇਹ ਤੇਰੀ ਕਿੱਕਲੀ ਮਰਾਉਣ ਲਈ ਤਿਆਰ ਬੈਠੇ ਨੇ, ਕਿੱਕਲੀ ਮਰਾਉਣ ਲਈ ਤਿਆਰ ਬੈਠੇ ਨੇ। ਮੇਰੀ ਬੇਨਤੀ ਹੈ, ਖੂਨੀ ਪੰਜਾ ਤੇ ਖੂਨੀ ਝਾੜੂ, ਇੱਕ ਜੂਨ ਭੁੱਲਿਓ ਨਾ ਜੋ ਇੱਕ ਜੂਨ ਸਾਡੇ ਨਾਲ ਕੀਤਾ। ਤੇ ਇਹ ਦਬਕੇ ਮਾਰਦਾ ਤੇ ਕਹਿੰਦਾ ਮਾਂ ਤੁਝੇ ਸਲਾਮ। ਇੱਕ ਗੱਲ ਦੱਸੋ, ਮੇਰੀ ਬੇਨਤੀ ਜੇ ਸਾਰਿਆਂ ਨੂੰ, ਕੋਈ ਸਿੱਖ ਇੰਦਰਾ ਗਾਂਧੀ ਨੂੰ ਮਾਂ ਕਹਿ ਸਕਦਾ? ਬੋਲ ਦਿਓ ਕੁਝ ਤਾਂ ਬੋਲੋ। ਨਹੀਂ ਕਹਿ ਸਕਦੇ। ਇੰਦਰਾ ਗਾਂਧੀ ਪੰਜਾਬ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਹੈ ਕਿ ਨਹੀਂ ਹੈ? ਖੁੱਲ੍ਹ ਕੇ ਦੱਸੋ ਕਿ ਦੁਸ਼ਮਣ ਹੈ ਕਿ ਨਹੀਂ ਹੈ? ਹੈਗੀ ਆ। ਤੇ ਜੋ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਇੰਦਰਾ ਗਾਂਧੀ, ਤੇ ਉਹਦੀ ਪਾ ਕੇ ਫੋਟੋ ਰਾਜਾ ਵੜਿੰਗ ਕਹਿੰਦਾ ਮਾਂ ਤੁਝੇ ਸਲਾਮ, ਤੇ ਭਗਵੰਤ ਮਾਨ ਕਹਿੰਦਾ ਸੋਨੀਆ ਗਾਂਧੀ ਨੂੰ, ਕਹਿੰਦਾ ਮੇਰੇ ਤੋਂ ਸੋਨੀਆ ਗਾਂਧੀ ਦੇ ਦੁੱਖ ਦੇਖੇ ਨਹੀਂ ਜਾਂਦੇ, ਦੁੱਖ ਦੇਖੇ ਨਹੀਂ ਜਾਂਦੇ। ਉਹ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਆ, ਉਹ ਝੂਠੇ ਮੁੱਖ ਮੰਤਰੀ ਆ, ਤੈਨੂੰ ਉਹਨਾਂ ਸਿੱਖ ਪਰਿਵਾਰਾਂ ਦੇ ਦੁੱਖ ਕਿਉਂ ਨਹੀਂ ਦਿਖਦੇ?
ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਮਾਰ ਦਿੱਤਾ ਗਿਆ, ਜਿਨ੍ਹਾਂ ਦੇ ਘਰ ਫੂਕ ਦਿੱਤੇ ਗਏ, ਜਿਨ੍ਹਾਂ ਦੇ ਧੀਆਂ ਪੁੱਤਾਂ ਨੂੰ ਦੱਸਿਆ ਗਿਆ ਅੱਤਵਾਦੀ, ਜਿਨ੍ਹਾਂ ਦੇ ਖੁੱਲੇ ਦਾੜੇ ਤੇ ਦਸਤਾਰਾਂ ਨੂੰ ਘੇਰ ਕੇ ਪੁਲਿਸ ਮੁਕਾਬਲੇ ਕਰਦੀ ਸੀ, ਤੈਨੂੰ ਉਹ ਸਿੱਖ ਪਰਿਵਾਰਾਂ ਦੇ ਦੁੱਖ ਕਿਉਂ ਨਹੀਂ ਦਿਖਦੇ? ਤੈਨੂੰ ਇੰਦਰਾ ਗਾਂਧੀ ਦੇ ਦੁੱਖ ਕਿਉਂ ਦਿਖਦੇ ਨੇ? ਤੇ ਜੇ ਇੰਦਰਾ ਗਾਂਧੀ ਆਪਣੀ ਸਿੱਖਾਂ ਦੀ ਦੁਸ਼ਮਣ ਹੈ, ਤਾਂ ਮੇਰੀ ਬੇਨਤੀ ਹੈ, ਝਾੜੂ ਵਾਲੇ ਤਾਰੀਫ ਕਰਨ ਵਾਲੇ ਵੀ ਉਹ ਤੋਂ ਵੱਡੇ ਦੁਸ਼ਮਣ ਨੇ। ਇਸ ਲਈ ਮੇਰੀ ਬੇਨਤੀ ਹੈ ਬੇਬੇ, ਉਹ ਜਿਹੜੀ ਇੱਕ ਪੀੜ੍ਹੀ ਆਪਣੀ ਮਾਰਤੀ, ਉਹਨੂੰ ਯਾਦ ਰੱਖਿਓ, ਇੱਕ ਜੂਨ ਨੂੰ ਭੁੱਲ ਨਾ ਜਾਇਓ। ਵੋਟ ਪਾੜ ਕੇ ਸਿੱਟ ਦਿਓ ਜੇ ਨਾ ਪਾਉਣ ਦਾ ਦਿਲ ਕੀਤਾ ਕਿਤੇ, ਪਰ ਮੇਰੀ ਬੇਨਤੀ ਹੈ, ਪੰਜੇ ਤੇ ਝਾੜੂ ਤੇ ਵੋਟ ਨਾ ਪਾ ਦਿਓ। ਹੱਡੀਆਂ ਵੀ ਨਹੀਂ ਜਾਈਆਂ। ਹਾਂ, ਆਹ ਦੇਖ ਬੋਲਿਆ ਬਾਪੂ, ਪਤਾ ਕੀ ਕਹਿੰਦਾ? ਕਹਿੰਦਾ ਜਿਹਨੇ ਜਿਹਨੇ ਪੰਜਾਬੀਆਂ ਨਾਲ ਸਿੱਖਾਂ ਨਾਲ ਪੰਗਾ ਲਿਆ, ਹੱਡੀਆਂ ਵੀ ਨਹੀਂ ਲੱਭੀਆਂ, ਹੱਡੀਆਂ ਨਹੀਂ। ਭਗਵੰਤ ਮਾਨ ਸਿੰਘ, ਆ ਲਾਈਵ ਚੱਲੀ ਜਾਂਦਾ, ਸੁਣ ਲੈ, ਆ ਸੁਣ ਲੈ ਸਾਡੇ ਬਾਪੂਆਂ ਦੀ ਲਲਕਾਰ, ਜਿਹੜੇ ਤੂੰ ਵੱਡੀਆਂ ਕਿੱਕਲੀਆਂ ਪਾਉਂਦਾ। ਉਹ ਜਾ ਭਗਵੰਤ ਮਾਨ ਸਿੰਘ, ਲੱਭਣਾ ਤੇਰਾ ਵੀ ਕੱਖ ਨਹੀਂ, ਕੱਖ ਨਹੀਂ ਲੱਭਣਾ। ਜਿਹੜੀ ਜਿਹੜੀ ਸਿੱਲ ਤੇ ਬੈਠ ਕੇ ਜਿਹੜੀ ਸਿੱਲ ਤੇ ਬੈਠ ਕੇ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਜਿਹੜੀਆਂ ਸ਼ਹੀਦੀਆਂ ਦੇ ਫਰਮਾਨ ਕੀਤੇ ਗਏ, ਉਹ ਅਸੀਂ ਉਹਨਾਂ ਦੇ ਵਾਰਸ ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ, ਅਸੀਂ ਉਹਨਾਂ ਦੇ ਵਾਰਸ ਹਾਂ। ਉਹ ਜਿਹੜੇ ਦਿੱਲੀ ਦੇ ਤਖਤ ਤੇ ਆ ਕੁਰਸੀਆਂ ਤੇ ਬੈਠ ਕੇ ਸਾਡੇ ਗੁਰੂਆਂ ਨੂੰ, ਸਿੱਖ ਕੌਮ ਨੂੰ ਸ਼ਹੀਦ ਕਰਨ ਦੇ ਐਲਾਨ ਕੀਤੇ ਗਏ, ਉਹ ਸਿੱਲ ਸੱਬਲਾਂ ਨਾਲ ਪੱਟ ਕੇ ਲਿਆਏ ਸੀ, ਸੱਬਲਾਂ ਨਾਲ ਪੱਟ ਕੇ। ਜਾ ਕੇ ਦੇਖੋ ਉੱਥੇ ਦੁੱਖ ਭੰਜਣੀ ਬੇਰੀ ਦੇ ਸਾਹਮਣੇ ਲੱਗੀ ਹੋਈ ਉਹ ਸਿੱਲ। ਯਾਦ ਕਰੋ ਕਿ ਅਸੀਂ ਕਿਹਨਾਂ ਦੇ ਵਾਰਸ ਹਾਂ। ਉਹ ਭਗਵੰਤ ਮਾਨ ਸਿੰਘ ਤਾਂ ਦਿੱਲੀ ਦਾ ਤਖਤ ਪੱਟ ਲਿਆ ਸੀ, ਤੂੰ ਕਿਹੜੀ ਬਾਗ ਦੀ ਮੂਲੀ ਆ? ਤੇਰੀ ਮਾਂ ਇੰਦਰਾ ਗਾਂਧੀ ਨੇ ਜ਼ੋਰ ਲਾ ਲਿਆ, ਨਹੀਂ ਡਰੇ ਨਾ ਮੁੱਕੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਧਦਾ ਅਸੀਂ ਦੂਰ ਸਵਾਏ ਹੋਏ, ਅਸੀਂ ਦੂਰ ਸਵਾਏ ਹੋਏ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਬੰਦ ਬੰਦ ਕਟਵਾ ਲਿਆ, ਖੋਪੜੀਆਂ ਤੇ ਲਗਾਏ ਲੋਹਾਨੀਆਂ, ਮੁੱਕੇ ਨਹੀਂ। ਨਾ ਇੰਦਰਾ ਗਾਂਧੀ ਦੇ ਮਕਾਏ ਮੁੱਕੇ ਆ, ਨਾ ਬੇਅੰਤ ਬੁੱਚੜ ਦੇ ਮਕਾਏ ਮੁੱਕੇ ਆ, ਨਾ ਕੈਪਟਨ ਦੇ ਮਕਾਏ ਮੁੱਕੇ ਆ ਭਗਵੰਤ ਮਾਨ ਸਾਹਿਬ, ਨਾ ਤੇਰੇ ਮਕਾਏ ਮੁੱਕੇ। ਨਹੀਂ ਮੁੱਕਣੇ, ਇਹ ਨਹੀਂ ਮੁੱਕਣੇ, ਇਹ ਦੂਣ ਸਵਾਇਆ ਹੋਣਗੇ। ਇਹ ਜਿੰਨੇ ਮਾਰੇਗਾ ਉਦੋਂ ਦੂਣੇ ਹੋ ਕੇ ਆਵਾਂਗੇ। ਕੋਈ ਡਰ ਭੈ ਨਹੀਂ, ਡਰ ਭੈ ਉਸ ਅਕਾਲ ਪੁਰਖ ਦਾ। ਮੇਰੀ ਬੇਨਤੀ ਹੈ, ਇਹ ਲੜਾਈ ਹੱਕ ਤੇ ਸੱਚ ਦੀ ਹੈ, ਇਹ ਲੜਾਈ ਝੂਠ ਤੇ ਸੱਚ ਦੀ ਹੈ। ਆਪਣੇ ਹੱਕਾਂ ਲਈ, ਆਪਣੀ ਆਉਣ ਵਾਲੀ ਨਸਲ ਤੇ ਫਸਲ ਲਈ ਮੇਰੀ ਬੇਨਤੀ ਹੈ, ਇੱਕ ਜੂਨ ਨੂੰ ਇੱਕ ਇੱਕ ਵੋਟ ਤੱਕੜੀ ਤੇ ਪਾ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾਓ। ਕਿਉਂ? ਕਿਉਂਕਿ ਅੱਜ ਦਿੱਲੀ ਵਾਲੀਆਂ ਤਿੰਨੇ ਪਾਰਟੀਆਂ ਇਕੱਠੀਆਂ ਹੋ ਕੇ ਲੜ ਰਹੀਆਂ ਨੇ। ਇੱਕ ਦੱਸੋ, ਦਿੱਲੀ ਜਿਤਾਉਣੀ ਹੈ ਕਿ ਪੰਜਾਬ ਜਿਤਾਉਣਾ?
ਪੰਜਾਬ ਜਿਤਾਵਾਂਗੇ। ਬੇਬੇ ਬੋਲਦੀ ਆ ਪੂਰੀ। ਬੇਬੇ, ਮੈਂ ਲਾ ਲਿਆ ਹਿਸਾਬ, ਤੇ ਤੋਂ ਝਾੜੂ ਵਾਲੇ ਕੁੱਟ ਪੱਕੀ ਖਾਣਗੇ ਪੱਕੇ। ਥੋੜੀ ਗੱਟੇ ਸੇਕ ਕੇ ਤੋਰਿਓ। ਮੇਰੀ ਬੇਨਤੀ ਆ, ਮੈਂ ਦੱਬ ਕੇ ਜਕਾਰਾ ਲਾਉਣਾ, ਜਕਾਰਾ ਇੰਨੇ ਜ਼ੋਰ ਨਾਲ ਲਾਇਓ ਤਾਂ ਕਿ ਪਤਾ ਲੱਗੇ ਕਿ ਦਿੱਲੀ ਵਾਲਿਆਂ ਦੀ ਮੰਜੀ ਠੋਕ ਕੇ ਤੋਰੋਗੇ। ਇੱਕ ਜੂਨ ਨੂੰ ਆ ਉਂਗਲ 'ਚ ਇੰਨੀ ਸ਼ਕਤੀ ਆ, ਇਹ ਉਂਗਲ ਤੁਹਾਡੀ ਜੇ ਮੋਦੀ ਤੇ ਭਗਵੰਤ ਮਾਨ ਨੂੰ ਕੁਰਸੀ ਤੇ ਬਿਠਾ ਸਕਦੀ ਹੈ, ਤਾਂ ਇੱਕ ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਮੋਦੀ ਤੇ ਭਗਵੰਤ ਮਾਨ ਨੂੰ ਥੱਲੇ ਲਾਹ ਵੀ ਸਕਦੀ ਹੈ, ਥੱਲੇ ਲਾਹ ਵੀ ਸਕਦੀ ਹੈ। ਇਸ ਲਈ ਇੱਕ ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਮੋਦੀ ਤੇ ਭਗਵੰਤ ਮਾਨ ਤੇ ਸਿੱਖਾਂ ਦੀ ਦੁਸ਼ਮਣ ਜਮਾਤ ਕਾਂਗਰਸ ਨੂੰ ਲਾਹ ਦਿਓ ਤੇ ਪੰਜਾਬ ਨੂੰ ਜਿਤਾ ਦਿਓ, ਪੰਜਾਬ ਨੂੰ ਜਿਤਾ ਦਿਓ। ਦੱਬ ਕੇ ਪੂਰੇ ਜੋਸ਼ ਦੇ ਨਾਲ ਜਕਾਰਾ ਲਾਉਣ ਲੱਗਿਆ, ਜਕਾਰਾ ਬਾਹਾਂ ਖੜੇ ਕਰਕੇ ਲਾਇਓ ਤਾਂ ਕਿ ਪਤਾ ਲੱਗੇ ਭਗਵੰਤ ਮਾਨ ਨੂੰ, ਜਿਹੜਾ ਕਹਿੰਦਾ ਅਕਾਲੀ ਦਲ ਖਤਮ ਹੋ ਗਿਆ। ਉਹ ਬੱਲੇ ਉਹ ਭਗਵੰਤ ਮਾਨ ਸਿਆ, ਨਹੀਂ ਖਤਮ ਹੋਇਆ ਨਾ ਹੋਣਾ। ਇਹ ਬਥੇਰੇ ਤੇਰੇ ਵਰਗੇ ਆ ਤੁਰ ਗਏ। ਆ ਦੇਖ ਪਿੰਡਾਂ ਵਿੱਚ ਇਕੱਠ, ਤੇ ਇਹਨਾਂ ਪਿੰਡਾਂ ਵਿੱਚ ਤੇਰਾ ਪਰਸੋਂ ਮੰਤਰੀ ਆ ਕੇ ਗਿਆ, ਵੀਹ ਵੀਹ ਬੰਦੇ ਨਹੀਂ ਸੀ, ਤੇ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਪਰਿਵਾਰ ਬੈਠਾ, ਲੀਡਰਸ਼ਿਪ ਬੈਠੀ ਆ। ਦੇਖ ਪੱਬਾ ਭਾਰ ਹੋਇਆ ਸਾਰਾ ਪਿੰਡ ਬੈਠਾ ਆ। ਦਿਖਾ ਦਿਓ ਲਾਈਵ ਤੇ ਜਕਾਰਾ ਲਾਉਣ ਲੱਗਿਆ, ਦੱਬ ਕੇ ਦੱਸ ਦਿਓ, ਆ ਦਿੱਲੀ ਵਾਲਿਆਂ ਨੂੰ ਦੱਸ ਦਿਓ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਹਾਂ, ਅਸੀਂ ਜਿਉਂਦੇ ਹਾਂ। ਬੋਲੇ ਸੋ ਨਿਹਾਲ। ਇੱਕ ਹੋਰ ਲਾ ਦਿਓ, ਦੱਸ ਦਿਓ ਕਿ ਇਕੱਲੇ ਜਿਉਂਦੇ ਨਹੀਂ, ਸਾਡੀ ਅਣਖ ਤੇ ਗੈਰਤ ਵੀ ਜਿਉਂਦੀ ਆ। ਬੋਲੇ ਸੋ ਨਿਹਾਲ। ਇੱਕ ਜੂਨ ਨੂੰ ਤੱਕੜੀ ਦਾ ਬਟਨ ਦਬਾ ਦਿਓ ਤੇ ਦਿੱਲੀ ਵਾਲਿਆਂ ਨੂੰ ਭਜਾ ਦਿਓ।